ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ Ferozepur ਤੋਂ ਚੋਣ ਲੜਨ ਦੀ ਚਰਚਾ ਜ਼ੋਰਾਂ ਤੇ ਹੈ ਤੇ ਇਸੇ ਚਰਚਾ ਨੇ congress ਨੂੰ Punjab 'ਚ ਸ਼ਸ਼ੋਪੰਜ 'ਚ ਪਾਇਆ ਹੋਇਆ ਹੈ, ਜਿੱਥੇ ਪਹਿਲਾਂ congress ਦੇ ਸ਼ੇਰ ਸਿੰਘ ਘੁਬਾਇਆ Ferozepur ਨੂੰ ਬੜੀ ਈਜ਼ੀ ਪੀਜ਼ੀ ਸੀਟ ਮੰਨ ਰਹੇ ਸਨ, ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਥੋਂ ਚੋਣ ਲੜਨ ਦੀ ਖਬਰ ਨੇ ਉਹਨਾਂ ਨੂੰ ਵੀ ਸੋਚਾਂ 'ਚ ਪਾ ਰੱਖਿਆ ਹੈ।
ਪਹਿਲੇ 7 ਸਾਲ ਪਹਿਲੇ ਜਲਾਲਾਬਾਦ ਕੀ ਸੀ ਤੇ ਅੱਜ ਕੀ ਹੈ, ਜ਼ਮੀਨ ਆਸਮਾਨ ਦਾ ਫਰਕ ਹੈ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ Ferozepur ਤੋਂ ਚੋਣ ਲੜਨ ਦੀ ਚਰਚਾ ਜ਼ੋਰਾਂ ਤੇ ਹੈ। ਹੁਣ ਤੱਕ ਅਕਾਲੀ ਦਲ ਵਿੱਚ ਸਾਬਕਾ ਕੈਬਨਿਟ ਮੰਤਰੀ ਜਨਮੇਜਾ ਸਿੰਘ ਸੇਖੋਂ ਅਤੇ ਨੌਜਵਾਨ ਆਗੂ ਨਰਿੰਦਰ ਸਵਨਾ ਦਾ ਨਾਂ ਇਸ ਲੋਕ ਸਭਾ ਸੀਟ ਤੋਂ ਮੂਹਰਲੀ ਕਤਾਰ ਦੇ ਵਿੱਚ ਸੀ ਅਤੇ ਇਹ ਮੰਨਿਆ ਜਾ ਰਿਹਾ ਸੀ ਕਿ congress ਪਾਰਟੀ ਇਸ ਵਾਰ Ferozepur ਤੋਂ ਸਾਬਕਾ ਅਕਾਲੀ ਸੰਸਦ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਬਣਾਵੇਗੀ। ਇਹਨਾਂ ਹਾਲਾਤਾਂ 'ਚ ਸ਼ੇਰ ਸਿੰਘ ਘੁਬਾਇਆ ਦਾ ਪਲੜਾ ਭਾਰੀ ਮੰਨਿਆ ਜਾ ਰਿਹਾ ਸੀ, ਪਰ ਹੁਣ ਸੁਖਬੀਰ ਸਿੰਘ ਬਾਦਲ ਦੀ ਉਮੀਦਵਾਰੀ ਦੀਆਂ ਚਰਚਾਵਾਂ ਨੇ ਸਾਰੇ ਸਮੀਕਰਨ ਬਦਲ ਕੇ ਰੱਖ ਦਿੱਤੇ ਨੇ। ਕਾਰਨ ਹੈ ਸੁਖਬੀਰ ਬਾਦਲ ਦਾ ਸ਼ੇਰ ਸਿੰਘ ਘੁਬਾਇਆ ਦੇ ਗੜ੍ਹ ਜਲਾਲਾਬਾਦ, ਗੁਰੂ ਹਰਸਹਾਏ, Ferozepur ਅਤੇ ਫਾਜ਼ਿਲਕਾ ਦੀ ਰਾਏ ਸਿੱਖ ਬਰਾਦਰੀ ਦੇ ਵਿੱਚ ਮਕਬੂਲੀਅਤ। ਸਿਆਸੀ ਮਾਹਰਾਂ ਅਨੁਸਾਰ ਘੁਬਾਇਆ ਹੁਣ ਤੱਕ Ferozepur ਨੂੰ ਆਪਣੇ ਲਈ ਸੇਫ ਸੀਟ ਮੰਨ ਰਹੇ ਸੀ ਅਤੇ ਅਕਾਲੀ ਦਲ ਕੋਲ ਘੁਬਾਇਆ ਨੂੰ ਟੱਕਰ ਦੇਣ ਵਾਲਾ ਕੋਈ ਵੀ ਦਿੱਗਜ ਨਹੀਂ ਮਿਲ ਰਿਹਾ ਸੀ, ਪਰ ਹੁਣ ਸੁਖਬੀਰ ਦੇ ਮੈਦਾਨ 'ਚ ਉਤਰਨ ਦੀਆਂ ਚਰਚਾਵਾਂ ਨੇ ਘੁਬਾਇਆ ਦੀ ਬਣੀ ਬਣਾਈ ਖੇਡ ਵਿਗਾੜ ਦਿੱਤੀ ਹੈ। ਸੁਖਬੀਰ ਬਾਦਲ ਜਲਾਲਾਬਾਦ ਹਲਕੇ ਤੋਂ ਸਾਲ 2017 ਦੇ ਵਿੱਚ ਲਗਾਤਾਰ ਤੀਜੀ ਵਾਰ ਵਿਧਾਇਕ ਬਣੇ। ਉਹਨਾਂ ਨੇ ਸਾਲ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੂੰ 18,500 ਵੋਟਾਂ ਦੇ ਵੱਡੇ ਫਰਕ ਦੇ ਨਾਲ ਹਰਾਇਆ ਸੀ। ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਛੱਡ ਕੇ congress ਦੇ ਵਿੱਚ ਸ਼ਾਮਲ ਹੋਏ ਨੇ। ਟਕਸਾਲੀ ਕਾਂਗਰਸੀ ਹੰਸਰਾਜ ਜੋਸਨ, ਡਾਕਟਰ ਮਹਿੰਦਰ ਰਿਣਵਾ ਅਤੇ rana gurjeet ਸੋਢੀ ਪਹਿਲਾਂ ਹੀ congress ਪਾਰਟੀ ਦੇ ਲਈ ਇੱਥੋਂ ਟਿਕਟ ਦੀ ਮੰਗ ਕਰ ਰਹੇ ਨੇ ਅਤੇ ਜੇਕਰ ਘੁਬਾਇਆ ਨੂੰ ਟਿਕਟ ਮਿਲਦੀ ਹੈ ਤਾਂ ਪਾਰਟੀ ਦੇ ਅੰਦਰ ਹੀ ਘੁਬਾਇਆ ਲਈ ਕੰਡੇ ਬੀਜਣ ਲਈ ਟਕਸਾਲੀ ਕਾਂਗਰਸੀ ਤਿਆਰ ਨੇ। ਦੇਖਣਾ ਹੋਵੇਗਾ ਕਿ ਸੁਖਬੀਰ ਬਾਦਲ ਜੇਕਰ ਚੋਣ ਮੈਦਾਨ 'ਚ ਆਉਂਦੇ ਨੇ ਤਾਂ congress ਪਾਰਟੀ ਘੁਬਾਇਆ ਤੇ ਦਾਅ ਖੇਡਦੀ ਹੈ ਜਾਂ ਫਿਰ ਰਾਣਾ ਸੋਢੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ Ferozepur ਹਲਕੇ ਦੇ ਬਾਕੀ ਵਿਧਾਨ ਸਭਾ ਹਲਕਿਆਂ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਬਾਦਲ ਮਲੋਟ, ਮੁਕਤਸਰ, ਬੱਲੂਆਣਾ ਅਤੇ ਅਬੋਹਰ ਦੇ ਵਿੱਚ ਵੀ ਕਾਫੀ ਸਟਰੋਂਗ ਲੱਗ ਰਹੇ ਨੇ। ਅਬੋਹਰ ਦੇ ਵਿੱਚ 2017 ਚ ਸੁਨੀਲ ਜਾਖੜ ਹਾਰੇ ਤਾਂ ਭਾਜਪਾ ਨੂੰ ਉੱਥੋਂ ਕਾਮਯਾਬੀ ਮਿਲੀ। ਮਲੋਟ ਦੇ ਵਿੱਚ ਅਕਾਲੀ ਦਲ ਦੂਜੇ ਸਥਾਨ ਤੇ ਰਿਹਾ। ਮੁਕਤਸਰ ਦੇ ਵਿੱਚ ਅਕਾਲੀ ਦਲ ਨੂੰ ਜਿੱਤ ਪ੍ਰਾਪਤ ਹੋਈ।
Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।